ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੇ, ਕਿਉਂਕਿ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਵੀ ਆਪ ਜੀ ਦੇ ਬਹੁਤ ਕੰਮ ਆਵੇਗੀ। ਇਸ ਕਰਕੇ ਵੀਡੀਓ ਨੂੰ ਪੂਰਾ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖਿਆ ਕਰੋ। ਤਾਂ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਆ ਵੀ ਜਿਹੜਾ ਬੰਦਾ ਭਜਨ ਬੰਦਗੀ ਤੋਂ ਦੂਰ ਆ, ਜਿਹੜਾ ਬੰਦਾ ਉਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਨਾਮ ਤੋਂ ਦੂਰ ਆ, ਉਸ ਬੰਦੇ ਦੇ ਮਨ ਦੀ ਭੁੱਖ ਕਦੇ ਨਹੀਂ ਮਿਟਦੀ। ਭਾਵ ਕਿ ਉਸ ਬੰਦੇ ਨੂੰ ਜੋ ਮਰਜ਼ੀ ਮਿਲ ਜਾਵੇ, ਜਿੰਨਾ ਮਰਜ਼ੀ ਮਿਲ ਜਾਵੇ, ਉਹ ਕਦੇ ਵੀ ਰੱਜਦਾ ਨਹੀਂ ਆ। ਜਿਵੇਂ ਉਹਨੂੰ ਖਾਣ ਪੀਣ ਨੂੰ ਜਿੰਨਾ ਮਰਜ਼ੀ ਦੇ ਦਿਓ, ਪਹਿਨਣ ਨੂੰ, ਵਰਤਣ ਨੂੰ ਜੋ ਮਰਜ਼ੀ ਚੀਜ਼ ਦੇ ਦਿਓ, ਉਹਨੇ ਖੁਸ਼ ਨਹੀਂ ਹੋਣਾ। ਉਹਨੇ ਕਹਿਣਾ ਮੈਨੂੰ ਇਹਦੇ ਤੋਂ ਵੀ ਜ਼ਿਆਦਾ ਚਾਹੀਦਾ ਹੈ। ਇੱਦਾਂ ਦੇ ਮਨੁੱਖ ਦੇ ਅੱਗੇ ਮਹਾਂਪੁਰਖ ਜੀ ਕਹਿੰਦੇ ਸੋਨੇ ਦੇ ਪਹਾੜ ਵੀ ਖੜੇ ਕਰ ਦਈਏ, ਉਹਨੂੰ ਉਹ ਵੀ ਛੋਟੇ ਲੱਗਣੇ ਆ, ਥੋੜੇ ਲੱਗਣੇ ਆ, ਕਿਉਂਕਿ ਮਨ ਨਹੀਂ ਰੱਜਿਆ, ਨੀਅਤ ਨਹੀਂ ਰੱਜੀ। ਤਾਂ ਮਹਾਂਪੁਰਖ ਜੀ ਕਹਿੰਦੇ ਇਹ ਨੀਅਤ, ਇਹ ਮਨ ਨੇ ਰੱਜਣਾ ਹੈ ਪਰਮ ਪਿਤਾ ਪਰਮਾਤਮਾ ਜੀ ਦੇ ਨਾਮ ਦੇ ਨਾਲ, ਭਜਨ ਬੰਦਗੀ ਦੇ ਨਾਲ। ਜਦੋਂ ਹੀ ਇਹਨੂੰ ਅਸੀਂ ਪਰਮਾਤਮਾ ਦੇ ਨਾਮ ਦੇ ਨਾਲ ਜੋੜਦੇ ਹਾਂ ਤਾਂ ਇਹ ਮਨ ਰੱਜੀ ਹੋਈ ਰੂਹ ਬਣ ਜਾਂਦਾ ਹੈ। ਇਸ ਕਰਕੇ ਸਵੇਰੇ ਉੱਠਦਿਆਂ ਸਾਰ ਹੀ ਸਭ ਤੋਂ ਪਹਿਲਾ ਕੰਮ ਆਪਾਂ ਇਹੋ ਕਰਨਾ ਹੈ। ਉੱਠਦਿਆਂ ਸਾਰ ਜਦੋਂ ਅੱਖ ਖੁੱਲ੍ਹਦੀ ਆ ਤਾਂ ਆਪਣੇ ਬਿਸਤਰ ਤੇ ਬੈਠ ਕੇ ਹੀ ਵਾਹਿਗੁਰੂ ਜੀ ਦਾ ਨਾਮ ਜਪਣਾ ਸ਼ੁਰੂ ਕਰ ਦੇਣਾ ਹੈ, ਜਾਂ ਜਿਸ ਵੀ ਨਾਮ ਦੇ ਨਾਲ ਤੁਸੀਂ ਉਹ ਪਰਮ ਪਿਤਾ ਪਰਮਾਤਮਾ ਨੂੰ ਯਾਦ ਕਰਦੇ ਹੋ, ਬਸ ਉਹ ਪਰਮਾਤਮਾ ਦਾ ਸੱਚਾ ਨਾਮ ਜਪਣਾ ਹੈ, ਕਿਉਂਕਿ ਸੱਚੇ ਨਾਮ ਤੋਂ ਬਿਨਾਂ ਇਹ ਮਨ ਦੀ ਭੁੱਖ ਨਹੀਂ ਮਿਟ ਸਕਦੀ। ਤੇ ਜਿੰਨੀ ਦੇਰ ਤੱਕ ਇਹ ਮਨ ਦੀ ਭੁੱਖ ਨਾ ਮਿਟੀ, ਉਨੀ ਦੇਰ ਤੱਕ ਅਸੀਂ ਸੁਖੀ ਨਹੀਂ ਹੋ ਸਕਦੇ, ਉਨੀ ਦੇਰ ਤੱਕ ਅਸੀਂ ਆਪਣੇ ਜੀਵਨ ਦੇ ਵਿੱਚ ਖੁਸ਼ ਨਹੀਂ ਹੋ ਸਕਦੇ, ਕਿਉਂਕਿ ਇਹ ਮਨ ਸਾਨੂੰ ਖੁਸ਼ ਹੋਣ ਹੀ ਨਹੀਂ ਦਿੰਦਾ। ਮਨ ਸਾਨੂੰ ਉਹਨਾਂ ਚੀਜ਼ਾਂ ਬਾਰੇ ਯਾਦ ਕਰਵਾ ਕਰਵਾ ਕੇ ਦੁਖੀ ਕਰਦਾ ਹੈ ਜੋ ਚੀਜ਼ਾਂ ਸਾਡੇ ਕੋਲ ਨਹੀਂ ਆ। ਪਰ ਜਦੋਂ ਆਪਾਂ ਰੋਜ਼ ਸਵੇਰੇ ਉੱਠ ਕੇ ਪਰਮ ਪਿਤਾ ਪਰਮਾਤਮਾ ਜੀ ਦਾ ਨਾਮ ਜਪਾਂਗੇ, ਭਜਨ ਬੰਦਗੀ ਕਰਾਂਗੇ, ਪਰਮਾਤਮਾ ਜੀ ਦਾ ਦਿੱਤੀਆਂ ਹੋਈਆਂ ਦਾਤਾਂ ਦੇ ਲਈ ਸ਼ੁਕਰਾਨਾ ਕਰਾਂਗੇ, ਤਾਂ ਸਾਡਾ ਸਿਰ ਆਪਣੇ ਆਪ ਹੀ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਅੱਗੇ ਝੁਕੇਗਾ। ਉਹਦੀ ਰਹਿਮਤ, ਉਹਦੇ ਤਰਸ ਦੇ ਅੱਗੇ ਆਪਣੇ ਆਪ ਹੀ ਸਿਰ ਝੁਕੇਗਾ ਕਿ ਮਾਲਕ ਨੇ ਤਾਂ ਮੇਰੇ ਤੇ ਬਹੁਤ ਕਿਰਪਾ ਕੀਤੀ ਆ, ਮੈਂ ਤਾਂ ਇੰਨੇ ਜੋਗਾ ਹੈ ਹੀ ਨਹੀਂ ਜਿੰਨਾ ਕੁਝ ਮਾਲਕ ਨੇ ਮੈਨੂੰ ਦਿੱਤਾ ਏ। ਪਰ ਇਹ ਸਭ ਕੁਝ ਤਾਂ ਹੋਣਾ ਜਦੋਂ ਆਪਾਂ ਪਰਮਪਿਤਾ ਪਰਮਾਤਮਾ ਜੀ ਦਾ ਨਾਮ ਜਪਾਂਗੇ, ਪਰਮਾਤਮਾ ਦਾ ਦਿੱਤੀਆਂ ਹੋਈਆਂ ਦਾਤਾਂ ਦੇ ਲਈ ਸ਼ੁਕਰਾਨਾ ਕਰਾਂਗੇ। ਇਸ ਲਈ ਸਵੇਰੇ ਉੱਠਦਿਆਂ ਸਾਰ ਕੁਝ ਵੀ ਖਾਣ ਪੀਣ ਤੋਂ ਪਹਿਲਾਂ, ਕੋਈ ਵੀ ਕੰਮ ਧੰਦਾ ਕਰਨ ਤੋਂ ਪਹਿਲਾਂ ਪਰਮਾਤਮਾ ਦਾ ਨਾਮ ਜਪਣਾ ਹੈ। ਪਰਮਾਤਮਾ ਦਾ ਨਾਮ ਜਪ ਕੇ ਸਾਡੇ ਮਨ ਨੂੰ ਤਾਕਤ ਮਿਲਦੀ ਆ, ਸਾਡਾ ਮਨ ਸ਼ਾਂਤ ਹੁੰਦਾ ਏ, ਸਾਡੇ ਮਨ ਦਾ ਕਾਲਾਪਣ ਮਿਟਦਾ ਹੈ, ਭਾਵ ਕਿ ਸਾਡੇ ਮਨ ਦੇ ਕਲੇਸ਼ ਮਿਟਦੇ ਆ। ਤੇ ਜਿਸ ਬੰਦੇ ਦੇ ਮਨ ਦੇ ਕਲੇਸ਼ ਮਿਟ ਗਏ, ਸਮਝੋ ਉਹਦੀ ਜ਼ਿੰਦਗੀ ਦੇ ਸਾਰੇ ਕਲੇਸ਼ ਮਿਟ ਗਏ, ਕਿਉਂਕਿ ਮਨ ਹੀ ਸਾਡਾ ਹਰ ਥਾਂ ਤੇ ਕਲੇਸ਼ ਕਰਵਾਉਂਦਾ ਏ, ਮਨ ਹੀ ਸਾਨੂੰ ਦੁਖੀ ਕਰਦਾ ਏ। ਸੋ ਇਹ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜ ਕੇ ਰੱਖਣਾ ਏ, ਗੁਰੂ ਗੁਰੂ ਕਰਨਾ ਏ। ਪਰ ਨਾਲ ਹੀ ਨਾਲ ਇਹ ਵੀ ਗੱਲ ਯਾਦ ਰਵੇ ਵੀ ਸਿਰਫ ਗੁਰੂ ਗੁਰੂ ਕਰਨ ਦੇ ਨਾਲ ਜਾਂ ਗੁਰੂ ਦਾ ਸ਼ੁਕਰਾਨਾ ਕਰਨ ਦੇ ਨਾਲ ਵੀ ਗੱਲ ਨਹੀਂ ਬਣਨੀ। ਜੋ ਪਰਮਪਿਤਾ ਪਰਮਾਤਮਾ ਨੇ ਜ਼ਿੰਮੇਵਾਰੀਆਂ ਦੇ ਕੇ ਸਾਨੂੰ ਇਹ ਧਰਤੀ ਤੇ ਭੇਜਿਆ ਏ, ਨਾਮ ਤਾਂ ਜਪਣਾ ਹੀ ਆ, ਨਾਮ ਤਾਂ ਪਹਿਲਾ ਕੰਮ ਆ, ਪਰ ਨਾਲ ਨਾਲ ਸਾਡੀਆਂ ਕੁਝ ਪਰਿਵਾਰਕ ਸੰਸਾਰਕ ਜ਼ਿੰਮੇਵਾਰੀਆਂ ਵੀ ਆ, ਉਹਨਾਂ ਨੂੰ ਵੀ ਨਿਭਾਉਣਾ ਏ। ਕਿਉਂਕਿ ਸੰਗਤ ਜੀ, ਮਹਾਂਪੁਰਖ ਜੀ ਕਹਿੰਦੇ ਵੀ ਇੱਦਾਂ ਵੀ ਗੱਲ ਨਹੀਂ ਬਣਨੀ ਗੀ ਵੀ ਆਪਾਂ ਮੰਜੇ ਤੇ ਬੈਠੇ ਨਾਮ ਹੀ ਜਪੀ ਜਾਈਏ ਤਾਂ ਆਖੀਏ ਵੀ ਗੁਰੂ ਖੁਸ਼ ਹੋ ਜਾਵੇਗਾ। ਨਹੀਂ। ਸੋ ਮੁੱਕਦੀ ਗੱਲ ਇਹ ਆ ਵੀ ਪਰਮਾਤਮਾ ਨੇ ਸਾਨੂੰ ਜੋ ਵੀ ਜ਼ਿੰਮੇਵਾਰੀਆਂ ਦਿੱਤੀਆਂ ਨੇ, ਪਰਿਵਾਰਕ, ਸੰਸਾਰਕ, ਇਹ ਵੀ ਨਾਲ ਨਾਲ ਨਿਭਾਉਣੀਆਂ ਨੇ, ਫਿਰ ਹੀ ਸਾਡਾ ਜਪਿਆ ਹੋਇਆ ਪ੍ਰਵਾਨ ਹੋਵੇਗਾ। ਜ਼ਿੰਮੇਵਾਰੀਆਂ ਤੋਂ ਭੱਜ ਕੇ, ਜ਼ਿੰਮੇਵਾਰੀਆਂ ਤੋਂ ਮੂੰਹ ਮੋੜ ਕੇ ਜਪਿਆ ਹੋਇਆ ਨਾਮ, ਕੀਤੀ ਹੋਈ ਭਜਨ ਬੰਦਗੀ ਮਾਲਕ ਨੇ ਪ੍ਰਵਾਨ ਨਹੀਂ ਕਰਨੀ। ਸੋ ਸਵੇਰੇ ਉੱਠਦਿਆਂ ਸਾਰ ਪਹਿਲਾਂ ਪਰਮਾਤਮਾ ਦਾ ਨਾਮ ਜਪਣਾ ਏ, ਜਿੰਨਾ ਹੋ ਸਕੇ ਭਜਨ ਬੰਦਗੀ ਕਰਨੀ ਆ, ਫਿਰ ਉਸ ਤੋਂ ਬਾਅਦ ਹੀ ਆਪਣੇ ਦੁਨਿਆਵੀ ਕੰਮ ਧੰਦੇ ਕਰਨੇ ਆ, ਉਸ ਤੋਂ ਬਾਅਦ ਹੀ ਕੁਝ ਖਾਣਾ ਪੀਣਾ ਹੈ। ਪਹਿਲਾਂ ਸੁੱਚੇ ਮੂੰਹ ਪਰਮਾਤਮਾ ਦਾ ਨਾਮ ਜਪੋ, ਪਰਮਾਤਮਾ ਦਾ ਸ਼ੁਕਰਾਨਾ ਕਰੋ। ਤੁਸੀਂ ਸੁੱਚੇ ਮੂੰਹ ਇਹ ਕੰਮ ਕਰਕੇ ਦੇਖਿਓ ਜੇ, ਫਿਰ ਤੁਹਾਨੂੰ ਆਪਣੇ ਆਪ ਹੀ ਆਪਣੀ ਜ਼ਿੰਦਗੀ ਦੇ ਵਿੱਚ ਹੁੰਦੇ ਹੋਏ ਬਦਲਾਵ ਦਿਸਣਗੇ। ਮਾਲਕ ਦਾ ਨਾਮ ਅਤੇ ਮਾਲਕ ਦਾ ਕੀਤਾ ਹੋਇਆ ਸ਼ੁਕਰਾਨਾ ਸਾਡੀ ਜ਼ਿੰਦਗੀ ਬਦਲ ਦਿੰਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਜ਼ਿੰਦਗੀ ਦੇ ਸਾਰੇ ਦੁੱਖ ਦਲਿੱਦਰ ਦੂਰ ਹੋ ਜਾਂਦੇ ਆ। ਸੋ ਆਓ ਅੱਜ ਤੋਂ ਹੀ ਆਪਣੀ ਜ਼ਿੰਦਗੀ ਦਾ ਇਹ ਨਿਯਮ ਬਣਾਈਏ ਕਿ ਸਵੇਰੇ ਉੱਠਦਿਆਂ ਸਾਰ ਵੀ ਪਰਮਾਤਮਾ ਦਾ ਨਾਮ ਸ਼ੁਕਰਾਨਾ ਅਤੇ ਰਾਤ ਨੂੰ ਸੌਣ ਤੋਂ ਪਹਿਲਾਂ ਵੀ ਪਰਮਾਤਮਾ ਦਾ ਨਾਮ ਅਤੇ ਸ਼ੁਕਰਾਨਾ ਕਰਨਾ ਜ਼ਰੂਰੀ ਆ। ਕਿਉਂਕਿ ਜਦੋਂ ਅਸੀਂ ਰਾਤ ਵੇਲੇ ਸ਼ੁਕਰਾਨਾ ਕਰਕੇ ਸੌਂਦੇ ਹਾਂ, ਨਾਮ ਜਪ ਕੇ ਸੌਂਦੇ ਹਾਂ, ਤਾਂ ਇਹਦੇ ਵੀ ਸਾਨੂੰ ਬਹੁਤ ਫਾਇਦੇ ਮਿਲਦੇ ਆ। ਇਹਦੇ ਨਾਲ ਸਾਨੂੰ ਸਵੇਰੇ ਉੱਠਣਾ ਆਸਾਨ ਹੋ ਜਾਂਦਾ ਏ। ਅਤੇ ਜੇ ਵਾਹਿਗੁਰੂ ਜੀ ਦਾ ਨਾਮ ਜਪਦਿਆਂ ਜਪਦਿਆਂ ਸਾਨੂੰ ਨੀਂਦ ਆ ਗਈ, ਤਾਂ ਸਾਰੀ ਰਾਤ ਹੀ ਸਾਡੇ ਮਨ ਦੇ ਵਿੱਚ ਪਰਮਾਤਮਾ ਦਾ ਨਾਮ ਚੱਲੀ ਜਾਣਾ ਹੈ ਤੇ ਫਿਰ ਉੱਠਦਿਆਂ ਸਾਰ ਵੀ ਉੱਥੋਂ ਹੀ ਕਹਾਣੀ ਸ਼ੁਰੂ ਹੋ ਜਾਣੀ ਆ, ਫਿਰ ਤੋਂ ਨਾਮ ਚੱਲਣਾ ਸ਼ੁਰੂ ਹੋ ਜਾਣਾ ਹੈ। ਸੋ ਰਾਤ ਨੂੰ ਵੀ ਕੋਈ ਇੱਧਰ ਉੱਧਰ ਦੀਆਂ ਗੱਲਾਂ ਕਰਦੇ ਹੋਏ ਜਾਂ ਕੁਝ ਲੋਕਾਂ ਦਾ ਸੁਭਾਅ ਹੁੰਦਾ ਹੈ ਕਿ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਜੋ ਵੀ ਮੁਸ਼ਕਲ ਪਰੇਸ਼ਾਨੀ ਆ ਉਹਦੇ ਬਾਰੇ ਸੋਚਦੇ ਸੋਚਦੇ ਸੌਂ ਜਾਂਦੇ ਆ, ਜਾਂ ਕੁਝ ਲੋਕ ਟੀ ਵੀ ਮੋਬਾਈਲ ਦੇ ਉੱਤੇ ਫਿਲਮਾਂ ਨਾਟਕ ਦੇਖਦੇ ਦੇਖਦੇ ਸੌਂ ਜਾਂਦੇ ਆ। ਤਾਂ ਜੋ ਵੀ ਦੇਖਦੇ ਹੋਏ ਸੋਵਾਂਗੇ ਨਾ, ਉਹੀ ਚੀਜ਼ਾਂ ਨੇ ਸਾਰੀ ਰਾਤ ਸਾਡੇ ਮਨ 'ਚ ਚੱਲਣਾ ਹੈ ਤੇ ਸਵੇਰੇ ਉੱਥੋਂ ਹੀ ਕਹਾਣੀ ਫਿਰ ਸ਼ੁਰੂ ਹੋ ਜਾਣੀ ਆ। ਇਸ ਕਰਕੇ ਮਹਾਂਪੁਰਖ ਜੀ ਕਹਿੰਦੇ ਰਾਤ ਨੂੰ ਸੌਣ ਤੋਂ ਪਹਿਲਾਂ ਪਰਮਾਤਮਾ ਦਾ ਨਾਮ ਜਪ ਕੇ ਦਿਨ ਭਰ ਦੀਆਂ ਦਿੱਤੀਆਂ ਦਾਤਾਂ ਦੇ ਲਈ ਸ਼ੁਕਰਾਨਾ ਕਰਕੇ ਗਲਤੀਆਂ ਦੇ ਲਈ ਮਾਫੀ ਮੰਗ ਕੇ ਸੋਇਆ ਕਰੋ ਤੇ ਸਵੇਰੇ ਉੱਠਦਿਆਂ ਸਾਰ ਵੀ ਫਿਰ ਇਹੋ ਕੰਮ, ਪਹਿਲਾਂ ਪਰਮਾਤਮਾ ਦਾ ਬੀਤੀ ਸੋਹਣੀ ਰਾਤ ਦੇ ਲਈ ਸ਼ੁਕਰਾਨਾ ਕਿ ਵਾਹਿਗੁਰੂ ਤੇਰਾ ਸ਼ੁਕਰ ਆ, ਸ਼ੁਕਰ ਆ ਤੁਸੀਂ ਮੈਨੂੰ ਇਹ ਨਵਾਂ ਦਿਨ ਦੇਖਣ ਦਾ ਮੌਕਾ ਦਿੱਤਾ। ਇਹ ਤੁਸੀਂ ਨਵਾਂ ਦਿਨ ਨਹੀਂ ਦਿੱਤਾ, ਇਹ ਮੈਨੂੰ ਨਵਾਂ ਮੌਕਾ ਦਿੱਤਾ ਇਹ ਜ਼ਿੰਦਗੀ ਦੇ ਵਿੱਚ ਕੁਝ ਕਰਨ ਦੇ ਲਈ। ਫਿਰ ਆਪਣੇ ਘਰ ਪਰਿਵਾਰ ਕਾਰੋਬਾਰ ਦੇ ਲਈ ਸ਼ੁਕਰਾਨਾ ਕਰਨਾ, ਫਿਰ ਗੁਰਬਾਣੀ ਦਾ ਪਾਠ ਕਰਨਾ। ਹਰ ਰੋਜ਼ ਇੱਕ ਪਾਠ ਜਪਜੀ ਸਾਹਿਬ ਜੀ ਦਾ ਜ਼ਰੂਰ ਕਰਿਆ ਕਰੋ। ਜਪਜੀ ਸਾਹਿਬ ਜੀ ਦੀ ਬਾਣੀ ਪ੍ਰਤੱਖ ਗੁਰੂ ਨਾਨਕ ਪਾਤਸ਼ਾਹ ਆਪ ਨੇ, ਜੋ ਮਨੁੱਖ ਮਨ ਲਾ ਕੇ ਚਿੱਤ ਲਾ ਕੇ ਗੁਰੂ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਦੇ ਆ, ਸਮਝੋ ਉਹਨਾਂ ਨੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰ ਲਏ। ਸੋ ਹਰ ਰੋਜ਼ ਆਪਣੇ ਗੁਰੂ ਦੇ ਦਰਸ਼ਨ ਕਰਨੇ ਆ, ਗੁਰੂ ਦੇ ਬਚਨ ਸੁਣਨੇ ਆ, ਭਾਵ ਕਿ ਗੁਰਬਾਣੀ ਦਾ ਪਾਠ ਕਰਨਾ ਹੈ, ਕਿਉਂਕਿ ਜਪਜੀ ਸਾਹਿਬ ਜੀ ਦੀ ਬਾਣੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਰਚਨਾ ਹੈ। ਤਾਂ ਸਮਝੋ ਇੱਕ ਇੱਕ ਅੱਖਰ ਗੁਰੂ ਸਾਹਿਬ ਜੀ ਦੇ ਪਵਿੱਤਰ ਮੁਖਾਰਬਿੰਦ ਚੋਂ ਨਿਕਲੇ ਹੋਏ ਆ। ਇਹ ਗੁਰੂ ਸਾਹਿਬ ਜੀ ਦੇ ਬਚਨ ਆ ਸਾਡੇ ਲਈ, ਸਿੱਖਿਆਵਾਂ ਹੈ ਸਾਡੇ ਲਈ।